ਹੈਂ, ਸਿਆਣੇ ਕਹਿੰਦੇ ਵੀ ਨੀਤ ਰੱਜੇ ਤੇ ਫਿਰ ਬੰਦਾ ਰੱਜਦਾ ਹਨਾ। ਜੇ ਨੀਤ ਰੱਜਦੀ ਨਹੀਂ ਨਾ, ਬੰਦਾ ਜਿਹਨੇ ਮੇਰੀ ਰੋਜ਼ ਖੱਟੇ ਖਾਧੀਆਂ ਨਾ, ਉਹ ਭੁੱਖਾ ਹੀ ਹੁੰਦਾ ਜੇ। ਉਹ ਗੱਲ ਕਰਨੇ ਹੈਗੇ ਉਹ ਵੀਰ ਦੀ ਵੀ ਉਹ ਵੀਰ ਨੂੰ ਨਾ ਬੁਖਾਰ ਚੜਿਆ। ਮਾੜਾ ਕੈਮਰਾ ਦਿਖਾ ਵੀਰ ਉੱਧਰ ਨੂੰ। ਆਂਦਾ ਵੀ ਕੁਰਕੁਰੇ ਦੋ ਪੈਕਟ ਦੇ ਮੈਨੂੰ ਇਹ। ਤੇ ਮੈਂ ਦੋ ਕਿਲੋ ਨਾ ਪਿਆਰ ਦੇ ਨਾਲ ਸ਼ਬਦ ਵਰਤੀ ਹੁੰਦੇ, ਚੱਲ ਕੰਜਰਾ, ਠੀਕ ਹੈ ਨਾ। ਇਹਨੂੰ ਅੱਗੇ ਲਾ ਕੇ ਮੈਂ ਭਜਾਇਆ ਤਾਂ ਮੈਂ ਕਿਹਾ ਵੀਰ ਜੀ ਬੁਖਾਰ ਲੱਥ ਕੇ ਫਿਰ ਆ ਜੀ, ਕੋਈ ਨਹੀਂ। ਮੁੜ ਕੇ ਪਰਲੇ ਬੰਨੇ ਬੈਠਾ ਮੁੰਡਾ ਜੂਪਾ, ਵਪਾਰੀ ਬੰਦਾ ਸਾਡਾ। ਉਹ ਆਂਦਾ ਵੀ ਇਹ ਬੰਦਾ ਰੱਜਦਾ ਕਿਸ ਤਰ੍ਹਾਂ? ਮੈਂ ਕਿਹਾ ਜੀ ਸਾਡੇ ਕੋਲ ਐਚ ਐਫ ਗਾਂ ਆ ਇੱਕ। ਗਾੜੀ ਭੌਂਕੋ ਵੀ ਉਹ ਚੁੱਪ ਹੋ ਗਿਆ, ਸਿਰ ਖਾਣਾ ਲੈ, ਨਹੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਇਹ ਗੱਲ ਸੱਚੀ ਪੁੱਛੇ ਨਾ, ਆਹ ਕੈਮਰਾ ਪਤਾ ਨਹੀਂ ਕੀ ਚੀਜ਼ ਹੈ, ਵੱਡੇ ਵੱਡੇ ਨੂੰ ਹੈਂਗ ਕਰ ਜਾਂਦਾ ਹਨਾ, ਬੋਲਤੀ ਬੰਦ ਹੋ ਜਾਂਦੀ ਕਿਸੇ ਟਾਈਮ ਮੇਰੀ ਵੀ ਹੋ ਜਾਂਦੀ, ਮੈਂ ਵੀ ਮੰਨਦਾ। ਸੱਚੀ ਗੱਲ ਹੈ ਯਾਰ। ਉਹ ਗੱਲ ਕਰਨ ਦੇ ਹਾਂ ਵੀ ਗਾਵਾਂ ਦੀ ਤੇ ਮੱਝਾਂ ਦੀ। ਉਹ ਮੈਂ ਕਿਹਾ ਵੀ ਕਈ ਗਾਵਾਂ ਹੁੰਦੀਆਂ, ਪਰ ਤੂੰ ਉੱਤੇ ਚੜ੍ਹ ਕੇ ਹਿਸਾਬ ਕਰਨਾ ਦੱਸਦੀ ਨਹੀਂ ਆ। ਚੱਲ ਚੜ੍ਹ ਜਾ, ਤੇਰਾ ਵੀ ਸੂਤਰ ਆ ਹੀ ਜਾਂਦਾ ਕਿਸੇ ਵੇਲੇ। ਚੱਲ ਤੇ ਉਹ ਗੱਲ ਕਰਨ ਦੇ ਪੁੱਤ, ਭਾਰਵਾ ਬਣ ਗਿਆ ਆਪਣਾ ਤੇ ਹੁਣ। ਅੱਛਾ ਮੈਂ ਵੀ ਵਾਧੂ ਖਾਧਾ ਦੂਆ ਕੰਮ ਹੋ ਜਾਣਾ। ਚੱਲ ਕੋਈ ਨਹੀਂ, ਅਰਦੇ ਆਰ ਪਾਰ ਜੇ ਆਪਾਂ ਕੋਈ ਨਹੀਂ ਲੱਗੇ ਰਹਿੰਦੇ। ਤੇ ਗਾਵਾਂ ਦੀ ਗੱਲ ਕਰਨ ਦੇ ਜੀ ਅਸੀਂ। ਉਹ ਸਾਡੇ ਕੋਲ ਨਾ ਇੱਕ ਐਚ ਐਫ ਗਾਂ ਤੇ ਇੱਕ ਜਰਸੀ ਆ ਤੇ ਇੱਕ ਹੈਗੀ ਆ ਕ੍ਰੋਸ ਗਾਂ। ਤੇ ਉਹ ਮੈਂ ਯੂਪੀ ਨੂੰ ਕਹਿਣ ਡਿਆ ਵਪਾਰੀ ਨੂੰ, ਮੈਂ ਕਿਹਾ ਵੀ ਜਿਹੜੀ ਐਚ ਐਫ ਗਾਂ ਨਾ, ਉਹ ਪੱਠੇ ਖਾ ਕੇ ਨਾ ਅੱਧੀ ਖੁਰਲੀ ਐਂ ਕਰਦੀ ਆ,
ਐਂ ਕਰਦੀ।
ਪਿਸ਼ਾਬ ਕਰਦਾ, ਫੇਰ ਖਾਲੀ ਦੀ ਖਾਲੀ, ਫੇਰ ਪੱਠੇ ਪਾ ਦੋ। ਇਹ ਅੱਗਾ ਚੁੱਕ ਲੈਣਾ ਇਹਨੇ ਆਪਦਾ। ਕਿਹੜੀ ਭਾਜੀ, ਕਿੰਨੇ ਵਾਲੀ?
ਮੱਝ ਜੇ ਮੱਝ।
ਆਪਣੇ ਕੋਲ ਕੋਈ ਨਹੀਂ ਹੈਗੀ, ਆਪਣੇ ਕੋਲ ਕੋਈ ਨਹੀਂ ਹੈਗੀ।
ਉਹ ਫਿਰ ਵੇਖ ਲਿਆ।
ਦੀਆਂ ਵੇਰਵਾ ਲਿਆ ਨਾ, ਮੈਂ ਕਿਹਾ ਵੀ ਕਿੰਨੇ ਵਾਲੀ। ਉਹ ਵੀਰ ਮਾਝਾ ਲੈਣ ਆ ਗਿਆ ਕੋਈ, ਤੇ ਮੈਂ ਕਿਹਾ ਵੀਰ ਕਿੰਨੇ ਲੈਣੀ? ਆਂਦਾ ਵੀ ਕਿੰਨੇ ਵਾਲੀ। ਮੈਂ ਕਿਹਾ ਆਪਣੇ ਕੋਈ ਨਹੀਂ ਹੈਗੀ। ਉਹ ਮੁੜ ਕੇ ਮੇਰੇ ਮੂੰਹ ਵੱਲ ਵੇਖਣ ਡਿਆ ਵੀ ਹੁਣ ਕਿਹਨੂੰ ਮੈਂ ਆਖਾਂ। ਚੱਲ ਗੱਲ ਕਰਦੇ ਹਾਂ ਆਪਾਂ ਜਰਸੀ ਗਾਂ ਦੀ।
ਐ ਚੱਲ ਵੀ।
ਨਹੀਂ ਅੱਜ ਆਪਾਂ ਖਤਮ ਕਰਤੀ ਨਾ ਕਹਾਣੀ ਆਪਾਂ।
ਬੋਲ।
ਗੱਲ ਹੁਣ ਜਰਸੀ ਗਾਂ ਤੇ ਆ ਗਈ ਹੈ। ਉਹ ਤਾਂ ਸਾਫ ਤੌਰ ਗੱਲ ਕਰ ਲੈਂਦੇ ਮੈਨੂੰ ਹੈ।
ਤੂੰ ਇੱਧਰ ਆਇਆ।
ਤੂੰ ਤਾਂ ਮੇਰੀ ਮਿਲ ਜਾਈ ਨਹੀਂ ਮੇਰੇ ਨਾਲ ਗੱਲ ਲੱਗੀ ਆਣ ਕੇ। ਉਹ ਨਾ ਉਹ ਇਤਨਾ ਕਰਕੇ ਮੂਤ ਕੇ ਤੇ ਫਿਰ ਖਾਲੀ ਖਾਲੀ, ਫਿਰ ਪੰਡ ਪੱਠੇ ਨਹੀਂ ਪਾ ਦੋ ਉਹਨੂੰ।
ਗੱਲ ਕਰ।
ਤੇ ਉਹ ਮੈਂ ਨਾਲ ਦੇ ਨੂੰ ਆਖਣ ਡਿਆ ਵੀ ਤੂੜੀ ਲਈ ਪੰਜ ਕੁਇੰਟਲ ਆਪਾਂ, ਤਾਂ ਮੈਂ ਕਿਹਾ ਇਹਨੇ ਕੱਲੀ ਰੱਜਣਾ ਜਾਪਦਾ ਤੇ ਬਾਕੀ ਭੁੱਖੀ ਫੇਰ ਰਹਿ ਗਈਆਂ ਜਾਂਦੀਆਂ। ਹੁਣ ਹੁਣ ਹਾਰ ਕੇ ਸ਼ਟਾਲਾ ਸ਼ੁਰੂ ਕਰਤਾ ਤੇ ਕਰੀ ਪਾਉਣਾ। ਉਹ ਬਿਸਮਿਲ੍ਲਾ ਕਰਕੇ ਖਾਈ ਜਾਂਦੀ ਆ, ਕੌਣ ਦੀ ਆਉਣ ਦੇ ਵੀ ਕੋਈ ਚੱਕਰ ਕੋਈ ਨਹੀਂ ਇਹ
ਚੱਕਰ ਕੋਈ ਨਹੀਂ ਆ, ਕੋਈ ਨਹੀਂ ਲੱਗਦੀਆਂ।
ਚੱਕਰ ਕੋਈ ਨਹੀਂ ਆ। ਤੇ ਹੁਣ ਤੁਸੀਂ ਗਾੜੀਆਂ ਕੋਈ ਗੂੰਗੇ ਹੋ ਗਏ ਜੇ।
ਉਹ ਆਖਣ ਨਹੀਂ ਨਹੀਂ ਰਾਜਦੀਆਂ ਚਾਚਾ ਰਹੀ ਗਿਆ।
ਸੱਚੀ ਪੁੱਛੇ ਨਾ, ਮੁੱਦਾ ਕੈਮਰੇ ਦਾ ਹੀ ਪਤਾ ਨਹੀਂ ਵੱਡੇ ਵੱਡੇ ਹੈਂਗ ਹੋ ਜਾਂਦੇ। ਸੱਚੀ ਗੱਲ ਹੀ ਗੁਰੂ ਕੋਲ ਲੈ ਕੇ ਚਲ ਆਪਾਂ ਇਕੱਲੇ ਬਕਵਾਸ ਕਰੀ ਜਾਂਦੇ ਆ। ਇਹਨਾਂ ਨਹੀਂ ਕੋਈ ਨਾ ਸਹੀ। ਆ ਇੱਕ ਡਾਕਟਰ ਆ ਗਏ ਬਾਹਰ, ਇਹਨਾਂ ਪੱਕਾ ਕਰਜ਼ਾ ਲਿਆ ਉਹਨੇ ਕਿਤੇ।
ਤੈਨੂੰ ਪਤਾ ਹੁਣ ਲੱਗਾ, ਸਾਨੂੰ ਪਹਿਲਾਂ ਪਤਾ ਹੀ।
ਅੱਧਾ ਟਰਾਲਾ ਟਰਾਲੀ ਲੰਘੀ ਆਪਣੇ ਲਾਗੋਂ ਦੀ। ਉਹ ਜੇ ਤੁਸੀਂ ਗੌਰ ਕੀਤਾ ਨਾ ਵੀ ਫੁੱਲ ਟਰਾਲੀ ਦੇ ਵਿੱਚ ਅੱਧੇ ਗੰਨੇ ਪਏ ਆ ਤੇ ਪੰਜ ਬੰਦੇ ਚੁੱਕਣ ਨੂੰ ਬੈਠੇ ਨਾਲ ਬੈਠੇ ਉਹਦੇ। ਜਿਹੜਾ ਡੈਕ ਲਾਇਆ ਉਹ ਸਾਰੇ ਪਿੰਡ 'ਚ ਸੁਣ ਡਿਆ। ਯਾਨੀ ਕਿ ਅੱਜ ਕੱਲ੍ਹ ਨਾ ਆਪਣਾ ਵਿਖਾਵਾ ਬਣ ਗਿਆ ਵੀ ਖਾ ਕੇ ਰਾਜੀ ਆ, ਕੁਝ ਕਰਕੇ ਰਾਜੀ ਨਹੀਂ ਆਪਾਂ ਹੈਗੇ। ਉਹ ਗੱਲ ਕਰਨੇ ਜਰਸੀ ਗਾਂ ਦੇ ਤੇ ਉਹਦੀ ਐਚ ਐਫ ਗਾਂ ਦੇ।
ਨਸ਼ੇ
ਸ਼ੁਕਰ ਤਾਂ ਦੱਸਣ ਕੋਈ ਕੂਏ ਦੇ ਵਿੱਚ ਹੈਗਾ ਕਿ ਜੱਦੇ ਤੇ ਮੈਨੂੰ ਕੱਲੇ ਨੂੰ ਭੌਂਕਣਾ ਪੈਣ ਡਿਆ। ਬੰਦ ਕਰ ਲਾ, ਮੈਨੂੰ ਗਾਣਾ ਹੋਰ ਸੁਣ ਲਾਉਣਾ ਪੈਣਾ ਹੀ।
ਚੱਲ ਚੱਲ।
ਮੈਂ ਲਾ ਕੇ ਮੈਂ ਸੰਤ ਸੁਣ ਲਾਉਣਾ ਮੈਨੂੰ ਬਾਅਦ 'ਚ ਮੁੜ ਕੇ। ਉਹ ਉਹ ਗੱਲ ਕਰਦੇ ਆ ਤੇ ਤੈਨੂੰ ਕਿਹੜੀ ਸੂਟ ਗਾਂ ਕੀਤੀ। ਵੇਖੋ ਜੀ, ਕਿਸੇ ਦਾ ਆਪੋ ਆਪਣੇ ਵਿਚਾਰ ਨੇ, ਮੈਂ ਨਿੰਦਦਾ ਗਾਂ ਕਿਸੇ ਨੂੰ ਨਹੀਂ ਹੈਗਾ। ਤੂੰ ਸੌਣਾ ਦੇ ਪਿੱਛੇ ਕੰਜਰ ਦਾ ਕੈਮਰਾ ਉਧਰ ਵੇਖੋ ਕੀ ਆਉਣ ਡਈ ਪਿੱਛੇ।
ਸੂਤਰ ਤਾਂ ਸੰਦੇਸੀ ਗਾਂ ਸੂਤਰ ਆਉਂਦੀ ਉਹ ਰੱਜ ਵੀ ਜਾਂਦੀਆਂ ਈ।
ਆਹੋ, ਇਹ ਇਹ ਨਿੰਮੇ ਇਹਨੇ ਨਿੰਮੇ ਉੱਤੇ ਸੌਣ ਤੋਂ ਸੌ ਸੌਣਾ ਜ਼ਿਆਦਾ ਫੈਸ਼ਨ ਤੇ ਹੀ। ਤੇ ਉਹ ਗੱਲ ਕਰਨ ਦੇ ਆ ਵੀ ਕਿਹੜੀ ਗੱਲ ਕਰਨ ਦੇ ਆਪਾਂ
ਮੈਂ ਕਿਹਾ ਗਾਂ ਦੀ ਕਰਨੇ ਆ, ਕਿਹੜੀ ਸੂਤਰ ਆਉਂਦੀ ਆ।
ਕੰਜਰ ਦੇ ਜਿੱਦਾਂ ਹੋ ਜਾਂਦਾ ਮੈਨੂੰ ਉਹ ਪਿੱਛੇ ਸੌਣ ਡਿਆ ਮਤਲਬ ਵੇਖਣ ਲੱਗ ਪਿਆ, ਮੈਨੂੰ ਹਾਸਾ ਆ ਗਿਆ ਵੀ ਕਰਨ ਕੀ ਡਿਆ।
ਤੈਨੂੰ ਚੇਤਾ ਆਊਗੀ ਹੁਣ।
ਕਿਸੇ ਦਾ ਆਪੋ ਆਪਣਾ ਨਿੱਜੀ ਤਜਰਬਾ, ਮੈਂ ਇਹ ਦਾਅਵਾ ਨਹੀਂ ਕਰਦਾ ਵੀ ਐਚ ਐਫ ਗਾਂ ਮਾੜੀ ਆ ਜਾਂ ਸਾਹੀਵਾਲ ਚੰਗੀ ਜਾਂ ਜਰਸੀ ਚੰਗੀ ਆ। ਆਪਣੇ ਸੋਚ ਮੁਤਾਬਕ ਗੱਲ ਕਰਦਾ, ਨਿੰਦਾ ਕਿਸੇ ਨੂੰ ਨਹੀਂ ਗਾਣ ਵਾਲਾ। ਪਿੱਛੇ ਭਲਾ ਕੱਲ੍ਹ ਨੂੰ ਐਂ ਫੜਿਆ ਹੋਇਆ ਤੇ ਆ ਦੱਸ ਐਚ ਐਫ ਕਿੱਥੋਂ ਮਾੜੀ ਆ, ਹਨਾ। ਕਈਆਂ ਕੱਲ ਰੱਖੇ ਕਿ ਐਚ ਐਫ ਆ, ਠੀਕ ਹੈ ਨਾ। ਸੱਤੇ ਨੂੰ ਪਾਇਆ ਸਾਫਾ ਗੱਲ ਜੇ ਯੂਟਿਊਬ ਬਣਾਇਆ ਹੋਵੇ ਇਹਦਾ ਆਹ ਇਹ ਬੰਦਾ ਯੂਟਿਊਬ ਵਾਲਾ ਨਾ, ਇਹਨਾਂ ਦਾ ਕਿਰਦਾਰ ਬਣਾਇਆ ਕਰੋ। ਇਹ ਗੱਲ ਕਿ ਆਪਾਂ ਆਪਣੇ ਕਿਸੇ ਦੀ ਇੱਛਾ ਭਰਾਵਾ ਮਰਜ਼ੀ ਰੱਖ ਲਿਓ। ਮੈਂ ਆਪਣੀ ਗੱਲ ਕਰਨ ਦੇ ਹਾਂ, ਮਜ਼ਾਕ ਤੌਰ ਤੇ ਗੱਲਾਂ ਕਰਨ ਦੇ ਹਾਂ। ਉਸ ਵਿੱਚ ਹੀ ਗੱਲ ਤੁਰੀ ਸੀ ਵੀ ਬੰਦਾ ਬਾਹਰ ਜਾ ਕੇ ਇੱਥੇ ਜਿਹੜੇ ਜਾਂਦੇ ਨਾ, ਸਾਡੇ ਇੱਕ ਮੁੰਡਾ ਸੀ ਤੇ ਉਹ ਬਾਹਰੋਂ ਆਇਆ, ਥੋੜ੍ਹਾ ਚਾਚੇ ਨੇ ਬਹਿਸ ਵੀ ਕੀਤੀ ਇਸ ਪ੍ਰਤੀ। ਤੇ ਉਹ ਗੱਲ ਕਰਦਿਆਂ ਕਰਦੇ ਨਿਬੜੀ ਸਾਡੀ ਇਹ ਵੀ ਉਹਦਾ ਮੁੰਡਾ ਹੈਗਾ ਇਹ ਕਿੰਨੇ ਸਾਲਾਂ ਦਾ ਹੋਊਗਾ ਉਹਦਾ ਮੁੰਡਾ ਰੁਪਿੰਦਰ ਦਾ?
ਕਿਹਦਾ ਉਹਦਾ ਉਹ ਤਾਂ
ਹਾਂ, ਸੱਤਾਂ ਸਾਲਾਂ ਦਾ ਮੁੰਡਾ ਹੋਊਗਾ ਉਹਦਾ। ਤੇ ਉਹ ਕਹਿੰਦਾ ਵੀ ਮੈਂ ਹਜੇ ਮੱਝ ਸੂਣੀ ਆ, ਐਡਵਾਂਸ ਰੱਸੀ ਖੜ ਕੇ ਰੱਖਣੀ ਕੱਟੇ ਵਾਸਤੇ, ਯਾਨੀ ਕਿ ਇੰਨਾ ਭਰੋਸਾ ਹੈ ਕਿ ਕੱਟਾ ਦੇਣਾ ਉਹਨੇ। ਉਹ ਰੱਸੀ ਲੈਣ ਦੋਵੇਂ ਦਾਦਾ ਪੁੱਤਰਾ ਮੇਰੇ ਕੋਲ ਆਏ ਤਾਂ ਉੱਥੋਂ ਗੱਲ ਚੱਲਦੀ ਚੱਲਦੀ ਚੱਲ ਗਈ ਵੀ ਜੇ ਤੁਸੀਂ ਇਹ ਡੰਗਰਾਂ ਵਿੱਚ ਮੁੰਡੇ ਨੂੰ ਵਾੜਿਆ ਤੇ ਇਹਨੂੰ ਹੋਰ ਵਾੜਿਓ, ਉੱਥੇ ਜਾ ਕੇ ਬਾਹਰ ਗੋਹਾ ਸੁੱਟਣਾ, ਆਪਣੇ ਪਿੰਡ ਦਾ ਕੰਮ ਜਿਹੜਾ ਘਰ ਦਾ ਕੰਮ ਕੀਤਾ ਜਾਵੇ। ਚੰਗੇ ਬੰਦੇ ਪੈਲੀ ਤੱਕ ਵਾਲੇ ਬੰਦੇ ਨੇ ਇੱਥੇ ਵਧੀਆ ਹੁੰਦਾ ਨਹੀਂ। ਸਾਡਾ ਟਰੱਕ ਉੱਥੇ ਉਹ ਆ ਜੇ ਅੱਜ ਤਾਂ ਤਿੰਨ ਚਾਰ ਲੱਖ ਕਮਾਉਣ ਦੇ। ਮੈਂ ਜੀ ਰੱਖਾਂ ਨਾ ਪੈਸੇ ਨਹੀਂ ਹੁੰਦੇ, ਇਹਨਾਂ ਨਾਲ ਗੱਲਾਂ ਨਹੀਂ ਹੁੰਦੀਆਂ ਆਪਣੀਆਂ ਗੱਲਾਂ ਪਰਿਵਾਰ ਨੇ ਸੁੱਖ ਵੇਖੋ ਕਿੱਥੇ ਹੈਗਾ, ਠੀਕ ਹੈ ਨਾ। ਤੇ ਤੁਸੀਂ ਇਹ ਵਾ ਵੀਡੀਓ ਬੱਲ ਵੀ ਮੰਨਣੀ ਆਪਣੀ ਤੇ ਇੰਨੀਆਂ ਗੱਲਾਂ ਜੱਜ ਕੋਈ ਨਾਲੇ ਅੱਗੇ ਕੋਈ ਮੈਂ ਉੱਥੇ ਨਾ ਮਾਰਦੀ ਕਿਸੇ ਦੇ ਢੋਲਾ ਸੁੱਟਿਆ ਕਿਸੇ ਨੇ ਗਲੀ 'ਚ ਬਾਹਰ। ਤੇ ਇੱਕ ਕਿਰਪਾ ਕਰਿਆ ਕਰੋ, ਫ੍ਰੀ ਖਾਤਾ ਚੱਲਦਾ ਪਿਆ ਸਾਰਿਆਂ ਦਾ, ਕੋਈ ਪੈਸਾ ਨਹੀਂ ਲੱਗਦਾ। ਆ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ, ਠੀਕ ਹੈ। ਤੁਹਾਡੇ ਵਿਊ ਵਾਧੂ ਆਉਣ ਡੇ, ਵਿਊ ਤਿੰਨ ਚਾਰ ਸੌ ਤੱਕ ਆਉਣ ਡਿਆ। ਤੇ ਠੀਕ ਆ। ਹਾਂ ਭੈਣੇ, ਕੀ ਲੈਣਾ ਜੀ?
ਲਾਈਕ ਤੇ ਸਬਸਕ੍ਰਾਈਬ ਵਧਾਓ ਸਾਡੇ।
ਉਹ ਦੁੱਧ ਖਤਮ ਹੋ ਗਿਆ ਸੋਹਣਾ ਮੇਰਿਆ। ਤੇ ਇਹ ਸਾਡੇ ਨਿੱਕੇ ਜਿਹੇ ਪਿਆਰੇ ਨੰਨੇ ਜਿਹੇ ਗਾਹਕ ਸੀ ਜੋ ਮਿਲਕ ਲੈਣ ਆਏ ਸੀ। ਤੇ ਚਲੋ ਠੀਕ ਹੈ ਸਰ।